ਕਹਿੰਦੇ ਇੱਕ ਤਰੀਕਾ ਹੈ। ਕਿਹੜਾ? ਕਹਿੰਦੇ ਕੋਈ ਪੂਰਨ ਜੋਗੀ ਮਹਾਤਮਾ, ਸਵਾਮੀ ਅਮਰਦਾਸ ਮਹਾਰਾਜ ਜੀ ਵਰਗੀ ਆਤਮਾ, ਸਵਾਮੀ ਧੂਣੀ ਦਾਸ ਮਹਾਰਾਜ ਜੀ ਵਰਗੇ ਸੰਤ, ਸਵਾਮੀ ਬੁੱਧਦਾਸ ਮਹਾਰਾਜ ਜੀ ਵਰਗੇ ਰਿਸ਼ੀ, ਪ੍ਰਗਟਦਾਸ ਮਹਾਰਾਜ ਜੀ ਵਰਗੇ ਮਹਾਤਮਾ ਕੋਈ ਮੁਬਾਰਕ ਚਰਨ ਪਾਵਣ ਤੇ ਰਾਜਧਾਨੀ ਚ, ਫਿਰ ਹੋ ਸਕਦਾ ਹੈ ਰਾਜਾ ਸੰਤ ਦਿਆਲ ਹੋ ਜਾਣ, ਤੈਨੂੰ ਪੁੱਤਰ ਮਿਲ ਜਾਵੇ।
ਕਾਫੀ ਜ਼ਿਆਦਾ ਜਿਹੜੇ ਸਮਾਜ ਭਲਾਈ ਦੇ ਤੁਸੀਂ ਕੰਮ ਵੀ ਕਰਦੇ ਹੋ, ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜਾ ਤੁਸੀਂ ਜੁੜੇ ਹੋਏ ਹੋ ਸਮਾਜ ਭਲਾਈ ਦੇ ਕੰਮਾਂ ਵਿੱਚ?
ਮੈਂ ਇਸ ਅਸਥਾਨ ਦੇ ਉੱਤੇ ਜਦੋਂ ਆਇਆ ਸੀਗਾ, ਮੇਰੀ ਉਮਰ 4 ਸਾਲ ਦੀ ਸੀ। ਇਹ 4 ਸਾਲ ਦੀ ਉਮਰ ਤੋਂ ਹੀ ਮੈਂ ਇਸ ਡੇਰੇ ਤੇ ਹਾਂ ਤੇ 9/9/1999 ਦੇ ਵਿੱਚ ਮੇਰੇ ਗੁਰੂ ਜੀ ਮਹੰਤ ਬਾਬਾ ਬੋਧਾ ਜੀ ਮੈਨੂੰ ਇਸ ਸਥਾਨ ਦੀ ਮਹੰਤੀ ਦੇ ਗਏ ਸੀਗੇ, ਜਿਹੜੀ ਕਿ ਸਾਡੇ ਏਰੀਏ ਦੇ ਵਿੱਚ ਸਾਰੇ ਇਸ ਡੇਰੇ ਦੀ ਪੂਰੀ ਚਰਚਾ ਹੈ ਜੀ।
ਜਿਹੜੇ ਸਾਧਨਾ ਕਰਦੇ ਨੇ, ਉਹਨਾਂ ਨੂੰ ਸਾਧੂ ਕਿਹਾ ਗਿਆ। ਸੰਤ ਨਾਮ ਹੈ ਸ਼ਾਂਤੀ ਦਾ, ਜਿਹੜੇ ਸ਼ਾਂਤੀ ਸਦਾ ਹੀ ਵਰਤਾਉਂਦੇ ਨੇ, ਜਿਹੜੇ ਸ਼ਾਂਤ ਨੇ, ਉਹਨਾਂ ਨੂੰ ਸੰਤ ਕਿਹਾ ਗਿਆ। ਇਹੋ ਜਿਹੇ ਸੰਤ ਜੋਗੀ ਜਨ ਤੇਰੀ ਰਾਜਧਾਨੀ ਚ ਆ ਜਾਣ, ਤੂੰ ਕਰ ਲੈ ਸੇਵਾ, ਸਮਝ ਲੈ ਰਾਜਾ, ਤੇਰੇ ਭਾਗ ਉਦੇ ਹੋ ਜਾਣਗੇ, ਤੇਰੇ ਘਰੇ ਪੁੱਤਰ ਪੈਦਾ ਹੋ ਜਾਊਗਾ। ਬ੍ਰਾਹਮਣਾਂ ਨੂੰ ਵਿਦਾ ਕਰਤਾ ਦਾਨ ਦਕਸ਼ਨਾ ਦੇ ਕੇ। ਸਾਧੂਆਂ ਦਾ ਬਾਣਾ ਖੋਜ ਪਾਉਂਦੇ ਭਗਵਾਨ ਦਾ। ਭਗਵਾਨ ਨੇ ਸੰਤਾਂ ਦਾ ਬਾਣਾ ਪਾਇਆ।
ਔਰ ਕਿਵੇਂ ਦਾ ਫੀਲ ਹੁੰਦਾ ਹੈ ਤੁਹਾਨੂੰ?
ਸਾਨੂੰ ਬਹੁਤ, ਅਸੀਂ ਤਾਂ ਉਡੀਕਦੇ ਹਾਂ, ਜਿਵੇਂ ਵਿਆਹ ਨੂੰ ਉਡੀਕਿਆ ਜਾਂਦਾ, ਐਂ ਅਸੀਂ ਇਹ ਪ੍ਰੋਗਰਾਮ ਇਲਾਕੇ ਦੀ ਸੰਗਤ ਉਡੀਕਦੀ ਆ ਵੀ ਕਦੋਂ ਟੱਲੇ ਤੇ ਪ੍ਰੋਗਰਾਮ ਆਵੇ ਤਾਂ ਆਪਾਂ ਹੁੰਮ ਹੁਮਾ ਕੇ ਆਈਏ। ਅਸੀਂ ਹੁਣ ਸਮਾਣੇ ਰਹਿੰਦੇ ਆ, ਪਰ ਸਾਨੂੰ 2 ਮਹੀਨੇ ਪਹਿਲਾਂ ਹੀ ਚਾਅ ਚੜ੍ਹ ਰਿਹਾ ਸੀ ਵੀ ਕਦ ਜਾਈਏ, ਕੱਲ੍ਹ ਆ ਗਏ।
ਆਉਂਦੇ ਜੱਗ ਤੇ ਨਾਮ ਜਪਾਉਣ ਸਾਧੂ, ਉਹ 68 ਤੀਰਥਾਂ ਦੀ ਸ਼ਕਤੀ ਕਰਨ ਪੈਦਾ। ਉਹ ਜਿੱਥੇ ਬੈਠ ਕੇ ਨਾਮ ਧਿਆਉਣ ਸਾਧੂ।
इसलिए सब अच्छे हैं, हम अच्छे हैं। अपने आप को सोचो, हम ठीक हैं तो सारे ही ठीक हैं।
ਸੰਤ ਕਾ ਮਾਰਗ ਧਰਮ ਕੀ ਪੌੜੀ ਬਹੁ ਵਡ ਪਦ ਪਾਈ। ਇਹਨਾਂ ਦੀ ਕਿਰਪਾ ਨਾਲ ਤਾਂ ਬੜੇ ਬੜੇ ਭਾਗ ਹੁੰਦੇ ਨੇ, ਭਾਗ ਹੁੰਦੇ ਨੇ।
ਸੰਗਤ ਨੂੰ ਵੀ ਜਾਗਰੂਕ ਕਰਦੇ ਨੇ, ਭਾਈ ਨਸ਼ੇ ਤਿਆਗੋ, ਸਰੀਰ ਨੂੰ ਸ਼ੁੱਧ ਬਣਾਓ ਤੇ ਬੇਟੀ ਪੜ੍ਹਾਓ, ਬੇਟੀ ਬਚਾਓ। ਇਹ ਵੀ ਬਹੁਤ ਵੱਡਾ ਯੋਗਦਾਨ ਆ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਮਹਾਂਵਾਕ ਅਨੁਸਾਰ ਬਾਬਾ ਜੀ ਖਰੇ ਉਤਰ ਰਹੇ ਨੇ। ਬਾਕੀ ਵਾਤਾਵਰਨ ਦੀ ਸਾਂਭ ਸੰਭਾਲ ਵਾਸਤੇ ਬਾਬਾ ਜੀ ਦਰਖਤ ਲਵਾ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਬੁਰਜ ਟਿੱਲਾ ਪਿੰਡ ਖੇੜੀ ਨਗਾਈਆਂ ਤੋਂ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਸਥਾਨ ਦੇ ਮੁੱਖ ਸੇਵਾਦਾਰ ਬਾਬਾ ਪ੍ਰਗਟ ਦਾਸ ਜੀ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਸਾਲਾਨਾ ਸਮਾਗਮ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਅਤੇ 8 ਮਾਰਚ ਨੂੰ ਜਿਹੜਾ ਹੈ ਇੱਥੇ ਕਾਫੀ ਜ਼ਿਆਦਾ ਬਾਹਰੋਂ ਮਹਾਂਪੁਰਖ ਸਾਧੂ ਸੰਤ ਪਹੁੰਚੇ ਔਰ ਉਹਨਾਂ ਨੂੰ ਬਾਬਾ ਜੀ ਵੱਲੋਂ ਪ੍ਰਸ਼ਾਦਾ ਵੀ ਛਕਾਇਆ ਜਾ ਰਿਹਾ ਹੈ। ਅੱਜ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਿਨ ਸ਼ਨੀਵਾਰ 8 ਮਾਰਚ ਦੀਆਂ, ਜਿੱਥੇ ਕਿ ਬਾਬਾ ਜੀ ਵੱਲੋਂ ਸਾਰਿਆਂ ਨੂੰ ਲੰਗਰ ਪ੍ਰਸ਼ਾਦਾ ਬੜੇ ਆਦਰ ਸਤਿਕਾਰ ਨਾਲ, ਪ੍ਰੇਮ ਭਾਵਨਾ ਦੇ ਨਾਲ ਸਭ ਨੂੰ ਹੀ ਲੰਗਰ ਪ੍ਰਸ਼ਾਦਾ ਛਕਾਇਆ ਜਾ ਰਿਹਾ ਹੈ। ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਬੀਬੀਆਂ, ਨੌਜਵਾਨ, ਬੱਚੇ, ਬਜ਼ੁਰਗ ਸਾਰੇ ਹੀ ਇਸ ਲੰਗਰ ਦੌਰਾਨ ਸੇਵਾ ਕਰਦੇ ਵੀ ਨਜ਼ਰ ਆ ਰਹੇ ਨੇ। ਔਰ ਬਹੁਤ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰਨ ਪਹੁੰਚੀਆਂ ਹੋਈਆਂ ਨੇ। ਬਹੁਤ ਦੂਰੋਂ ਦੂਰੋਂ ਔਰ ਨੇੜਲੇ ਪਿੰਡਾਂ ਦੇ ਵਿੱਚੋਂ ਵੀ ਕਾਫੀ ਜ਼ਿਆਦਾ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਔਰ ਗੁਰੂ ਕੇ ਦਰਬਾਰ ਜਿਹੜੇ ਨੇ ਉਹ ਸਜੇ ਹੋਏ ਨੇ ਔਰ ਰਾਗੀ ਢਾਡੀ ਕਵੀਸ਼ਰਾਂ ਵੱਲੋਂ ਜਿਹੜਾ ਹੈ ਗੁਰੂ ਜਸ ਨਾਲ ਸੰਗਤਾਂ ਨੂੰ ਜੋੜਿਆ ਜਾ ਰਿਹਾ ਹੈ। ਔਰ ਇਸ ਮੌਕੇ ਬਹੁਤ ਜ਼ਿਆਦਾ ਜਿਹੜੇ ਰਾਗੀ ਢਾਡੀ ਜਥੇ ਇੱਥੇ ਪਹੁੰਚੇ ਹੋਏ ਨੇ, ਕਵੀਸ਼ਰ ਵੀ ਪਹੁੰਚੇ ਹੋਏ ਨੇ ਔਰ ਗੁਰੂ ਜਸ ਨਾਲ ਸੰਗਤਾਂ ਨੂੰ ਇਸ ਮੌਕੇ ਜੋੜਿਆ ਜਾ ਰਿਹਾ ਹੈ। ਔਰ ਕੱਲ੍ਹ ਯਾਨੀ ਐਤਵਾਰ 9 ਮਾਰਚ ਨੂੰ ਇੱਥੇ ਬਹੁਤ ਵੱਡਾ ਸਮਾਗਮ ਜਿਹੜਾ ਹੈ, ਭੋਗ ਉਪਰੰਤ ਜਿਹੜਾ ਇੱਥੇ ਸਮਾਗਮ ਹੋਏਗਾ ਔਰ ਕੀਰਤਨ ਦਰਬਾਰ ਵੀ ਸਜਾਇਆ ਜਾਵੇਗਾ। ਇਸ ਮੌਕੇ ਆਪਾਂ ਗੱਲਬਾਤ ਕਰਦੇ ਹਾਂ ਇਸ ਅਸਥਾਨ ਦੇ ਮੁੱਖ ਸੇਵਾਦਾਰ ਬਾਬਾ ਪ੍ਰਗਟ ਦਾਸ ਜੀ ਅਤੇ ਹੋਰ ਪਤਵੰਤੇ ਸੱਜਣਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੋ ਤੁਸੀਂ ਜ਼ਰੂਰ ਜੁੜੇ ਰਹੋ Ik tara bole Punjabi ਚੈਨਲ ਦੇ ਨਾਲ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ ਔਰ ਬਹੁਤ ਵੱਡਾ ਜਿਹੜਾ ਇੱਥੇ ਅੱਜ ਪ੍ਰੋਗਰਾਮ ਕਰਵਾਇਆ ਜਾ ਰਿਹਾ ਆਪ ਜੀ ਵੱਲੋਂ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਆਪ ਜੀ ਨੂੰ।
ਬਹੁਤ ਬਹੁਤ ਧੰਨਵਾਦ ਜੀ।
ਔਰ ਬਹੁਤ ਸੰਤਾਂ ਮਹਾਂਪੁਰਸ਼ਾਂ ਦੇ ਅੱਜ ਦਰਸ਼ਨ ਕਰਨ ਨੂੰ ਵੀ ਮਿਲ ਰਹੇ ਨੇ ਸਾਨੂੰ ਵੀ ਔਰ ਸਮੂਹ ਇਲਾਕਾ ਨਿਵਾਸੀਆਂ ਨੂੰ। ਸੋ ਬਾਬਾ ਜੀ, ਇਦਾਂ ਦੇ ਉਪਰਾਲੇ ਤੁਸੀਂ ਕਰਵਾਉਂਦੇ ਰਹਿੰਦੇ ਹੋ, ਅੱਜ ਕੀ ਕਹਿਣਾ ਚਾਹੋਗੇ?
ਅੱਜ ਜੀ ਅਸੀਂ ਸਾਲਾਨਾ ਸਮਾਗਮ ਕਰਵਾਇਆ, ਜੋ ਕਿ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਬਾਬਾ ਅਮਰਦਾਸ, ਬਾਬਾ ਧੂਣੀ ਦਾਸ, ਬਾਬਾ ਬੋਧਾ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਆਪਾਂ ਸਾਲਾਨਾ ਸਮਾਗਮ ਕਰਵਾਉਂਦੇ ਹਾਂ ਤੇ ਅੱਜ ਵੀ ਹੈ। ਤੇ ਇਸ ਕਰਕੇ ਇਸ ਵੇਲੇ ਸਾਧੂਆਂ ਦੀ ਪੰਗਤ ਲਗਾਈ ਗਈ ਹੈ ਅਤੇ ਉਹਨਾਂ ਨੂੰ ਪੂਜਾ ਦਿੱਤੀ ਗਈ ਹੈ। ਹੋਰ ਵੀ ਸੰਗਤ ਨੇੜੇ ਤੇੜੇ ਪਿੰਡਾਂ ਦੀ ਬਹੁਤ ਆਈ ਹੋਈ ਹੈ ਤੇ ਉਹਨਾਂ ਦੇ ਵਾਸਤੇ ਲੰਗਰ ਦਾ, ਚਾਹ ਦਾ ਇੰਤਜ਼ਾਮ ਕੀਤਾ ਗਿਆ ਹੈ ਅਤੇ ਸਾਰਿਆਂ ਨੂੰ ਜੀ ਆਇਆਂ ਨੂੰ ਆਖਿਆ ਜਾਂਦਾ ਹੈ ਜੀ। ਤੇ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ, ਕੱਲ੍ਹ ਨੂੰ ਬਹੁਤ ਵੱਡਾ ਇਕੱਠ ਹੋਣਾ ਹੈ 9 ਤਰੀਕ ਨੂੰ, 9 ਮਾਰਚ ਨੂੰ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਬਾਬਾ ਜੀ, ਜੇ ਗੱਲ ਕਰੀਏ ਤਾਂ ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜੇ ਤੁਸੀਂ ਸਮਾਜ ਭਲਾਈ ਦੇ ਵੀ ਕੰਮ ਕਰਦੇ ਹੋ? ਮੈਨੂੰ ਪਤਾ ਲੱਗਾ ਵੀ ਕਾਫੀ ਜ਼ਿਆਦਾ ਜਿਹੜੇ ਸਮਾਜ ਭਲਾਈ ਦੇ ਤੁਸੀਂ ਕੰਮ ਵੀ ਕਰਦੇ ਹੋ। ਕਿੰਨੇ ਕੁ ਲੰਬੇ ਸਮੇਂ ਤੋਂ ਜਿਹੜਾ ਤੁਸੀਂ ਜੁੜੇ ਹੋਏ ਹੋ ਸਮਾਜ ਭਲਾਈ ਦੇ ਕੰਮਾਂ ਵਿੱਚ?
ਮੈਂ ਇਸ ਅਸਥਾਨ ਦੇ ਉੱਤੇ ਜਦੋਂ ਆਇਆ ਸੀਗਾ, ਮੇਰੀ ਉਮਰ 4 ਸਾਲ ਦੀ ਸੀ ਇਹ 4 ਸਾਲ ਦੀ ਉਮਰ ਤੋਂ ਹੀ ਮੈਂ ਇਸ ਡੇਰੇ 'ਤੇ ਹਾਂ ਤੇ 9/9/1999 ਦੇ ਵਿੱਚ ਮੇਰੇ ਗੁਰੂ ਜੀ ਮਹੰਤ ਬਾਬਾ ਬੋਧਾ ਜੀ ਮੈਨੂੰ ਇਸ ਸਥਾਨ ਦੀ ਮਹੰਤੀ ਦੇ ਗਏ ਸੀਗੇ, ਜਿਹੜੀ ਕਿ ਸਾਡੇ ਏਰੀਏ ਦੇ ਵਿੱਚ ਸਾਰੇ ਇਸ ਡੇਰੇ ਦੀ ਪੂਰੀ ਚਰਚਾ ਹੈ ਜੀ।
ਔਰ ਕਿਹੜੇ ਕਿਹੜੇ ਕੰਮ ਜ਼ਿਆਦਾ ਜਿਹੜੇ ਚਰਚਾ ਦੇ ਵਿੱਚ ਰਹੇ ਬਾਬਾ ਜੀ? ਕੋਈ ਅੱਖਾਂ ਦਾ ਕੈਂਪ ਲਵਾਉਣਾ ਜਾਂ ਕੋਈ ਲੋੜਵੰਦ ਪਰਿਵਾਰਾਂ ਦੀਆਂ ਬੱਚਿਆਂ ਦੇ ਵਿਆਹ ਕਰਨੇ, ਹੋਰ ਕੀ ਕੀ ਉਪਰਾਲੇ ਕਰਦੇ ਹੋ?
ਦੇਖੋ, ਅਸੀਂ ਮੇਨ ਬੇਟੀ ਬਚਾਓ ਬੇਟੀ ਪੜ੍ਹਾਓ, ਇਹ ਮੇਰੀ ਚੇਲੀ ਆ ਬੇਟੀ, ਇਹਦਾ ਨਾਮ ਆ ਹਰਪ੍ਰਭਜੀਤ ਦਾਸ ਉਦਾਸੀਨ। ਤੇ ਫਿਰ ਦਰਖਤ ਲਵਾਉਣੇ ਤੇ ਜਿਹੜੇ ਪੁਰਾਣੇ ਰੁੱਖ ਨੇ ਉਹਨਾਂ ਦੀ ਸੰਭਾਲ ਕਰੋ ਤੇ ਜਿਹੜੇ ਨਵੇਂ ਨੇ ਨਵੇਂ ਵੱਧ ਤੋਂ ਵੱਧ ਲਗਾਓ। ਅਤੇ ਜਿਵੇਂ ਖੇਡਾਂ ਨੇ ਜਾਂ ਖੂਨਦਾਨ ਕੈਂਪ ਨੇ, ਅੱਖਾਂ ਦੇ ਕੈਂਪ ਨੇ, ਉਹ ਅਸੀਂ ਲਗਾਉਂਦੇ ਰਹਿੰਦੇ ਹਾਂ ਜੀ। ਜਿੱਥੇ ਵੀ ਕਿਤੇ ਸੰਗਤ ਨੂੰ ਲੋੜ ਪੈਂਦੀ ਹੈ ਤਾਂ ਸਾਨੂੰ ਬੁਲਾਉਂਦੇ ਨੇ, ਅਸੀਂ ਉੱਥੇ ਟਾਈਮ 'ਤੇ ਪਹੁੰਚਦੇ ਹਾਂ ਜੀ।
ਔਰ ਵਾਤਾਵਰਨ ਦੇ ਨਾਲ ਨਾਲ, ਸਮਾਜ ਭਲਾਈ ਦੇ ਕੰਮਾਂ ਦੇ ਨਾਲ ਨਾਲ ਬਹੁਤ ਸਾਰੀਆਂ ਸੰਸਥਾਵਾਂ ਵੀ ਤੁਹਾਡੇ ਨਾਲ ਜੁੜੀਆਂ ਹੋਣਗੀਆਂ ਬਾਬਾ ਜੀ। ਸੋ ਕੁਝ ਸੰਸਥਾਵਾਂ ਦੇ ਮੈਂ ਨਾਮ ਵੀ ਜਾਣਨਾ ਚਾਹਾਂਗਾ।
ਬਾਕੀ ਐ ਵੀ ਆਮ ਸੰਗਤ ਆ ਸਾਡੇ ਨਾਲ, ਜੋ ਵੀ ਸਹਿਯੋਗ ਦਿੰਦਾ ਹੈ ਤਾਂ ਅਸੀਂ ਉਹ ਤੋਂ ਲੈ ਲੈਂਦੇ ਹਾਂ। ਜਾਣੀ ਕਿ ਸਪੈਸ਼ਲ ਤੌਰ 'ਤੇ ਅਸੀਂ ਕੋਈ ਬਣਾਇਆ ਨਹੀਂ ਹੋਇਆ। ਅਸੀਂ ਆਪਣੇ ਆਪ ਹੀ ਡੇਰੇ ਵੱਲੋਂ ਹੀ ਕਰਦੇ ਹਾਂ ਜੋ ਕਰਦੇ ਹਾਂ।
ਸੋ ਬਾਬਾ ਜੀ, ਲਾਸਟ ਸਵਾਲ ਹੈ ਕਿ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਸੰਗਤਾਂ ਨੂੰ ਨਿਹਾਲ ਕਰਨ ਵਾਸਤੇ ਕੌਣ ਕੌਣ ਇੱਥੇ ਪਹੁੰਚ ਰਿਹਾ?
ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਪਿੰਡ ਖੇੜੀ ਹੈ, ਸਾਨੂੰ ਇੱਥੇ ਬਹੁਤ ਸਹਿਯੋਗ ਦਿੰਦਾ ਹੈ ਅਤੇ ਆਲੇ ਦੁਆਲੇ ਦੇ ਜਿੰਨੇ ਵੀ ਨਗਰ ਨੇ ਡੇਰੇ ਦੇ। ਤੇ ਜਿਹੜੇ ਕੱਲ੍ਹ ਦੇ ਪ੍ਰੋਗਰਾਮ ਨੇ ਤੇ ਦੀਵਾਨ ਸਜਣਗੇ ਦਿਨ ਦੇ ਵਿੱਚ ਵੀ ਤੇ ਰਾਤ ਦੇ ਵਿੱਚ, ਅੱਜ ਰਾਤ ਨੂੰ ਤੇ ਕੱਲ੍ਹ ਨੂੰ ਸਾਰਾ ਦਿਨ ਭੋਗ ਤੋਂ ਉਪਰੰਤ 2 ਵਜੇ ਤੱਕ ਦੀਵਾਨ ਸਜਣਗੇ ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਪਹੁੰਚਣ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ Ik tara bole ਪੰਜਾਬੀ ਚੈਨਲ ਤੇ। ਕਿੱਥੋਂ ਪਹੁੰਚੇ ਤੁਸੀਂ?
ਪਿੰਡ ਝੁੱਗੀ ਵੱਡਾ ਡੇਰਾ ਦਗਾਲ।
ਓਕੇ, ਔਰ ਬਾਬਾ ਜੀ, ਹਰ ਸਾਲ ਆਉਂਦੇ ਤੁਸੀਂ ਇੱਥੇ?
ਹਰ ਸਾਲ ਇੱਥੇ ਆਉਂਦੇ ਜੀ, ਸੰਗਤਾਂ ਦਾ ਬੜਾ ਪ੍ਰੇਮ ਪਿਆਰ ਹੈ, ਬਹੁਤ ਦੂਰੋਂ ਸੰਗਤ ਆਉਂਦੀ ਹੈ, ਸੰਗਤਾਂ ਦੀ ਬੜੀ ਕਿਰਪਾ ਹੈ।
ਔਰ ਕਿੱਦਾਂ ਦਾ?
ਇੰਨੀ ਕਿਰਪਾ ਕਿ ਇੱਥੇ ਆਹ ਟਾਈਮ 'ਚ ਕੋਈ ਗੜਾ ਨਹੀਂ ਪੈਂਦਾ, ਫਸਲ ਵਧੀਆ ਹੁੰਦੀ ਹੈ। ਤੇ ਹੋਰ ਕਿਰਪਾ ਹੈ ਸਾਰੇ ਪਸ਼ੂ ਪਸੇਰੀ ਤੇ, ਬੱਚਿਆਂ ਤੇ, ਨਗਰ ਤੇ। ਤੇ ਆਏ ਸਾਲ ਇੱਥੇ ਭੰਡਾਰਾ ਹੁੰਦਾ ਹੈ। ਬਾਬਾ ਪ੍ਰਗਟ ਦਾਸ ਜੀ ਮਹੰਤ ਜੋ ਇੱਥੇ ਗੱਦੀ ਨਸ਼ੀਨ ਨੇ, ਤੇ ਬਹੁਤ ਦੂਰੋਂ ਸੰਗਤਾਂ ਪਹੁੰਚ ਕੇ ਇੱਥੇ ਸੰਗਤਾਂ ਦੇ ਦਰਸ਼ਨ ਕਰਦੀਆਂ ਨੇ, ਸੰਗਤਾਂ ਦਾ ਧੰਨਵਾਦ ਕਰਦੀਆਂ ਨੇ।
हाँ, नाभे को। हाँ, वहाँ हम नाभे विखे माਝी में रहते हैं। महंत बिशन दास का डेरा इस टाइम गद्दी है, महंत काला दास जी यहाँ पर मौजूद है।
ਤੇ ਅੱਜ ਇੱਥੇ ਪਹੁੰਚ ਕੇ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
जो महसूस हमने किया है, सब अच्छा है। महाराज ने ਇੱਕੋ ਗੱਲ ਬਾਣੀ ਚ ਆਖਿਆ, हम नहीं अच्छे, बुरा नहीं कोई, हम अच्छे हैं, सब अच्छे हैं। एक साहब बंदगी में आता है, ये संसार बिघन की डोरी, उतरे विरला कोई, तारेगा भी तारेगा, तारने पर की सतगुरु तारेगा, ਸਤਿਗੁਰੂ ਤਾਂ ਹੀ ਤਾਰੇਗਾ। हमारे जब लक्षण, ਕਰੈਕਟਰ, स्वभाव, रहन सहन सही होगा, ऐसे नहीं गुरु महाराज तारेगा। हाँ जी, तो इसलिए सब अच्छे हैं, हम अच्छे हैं। अपने आप को सोचो, हम ठीक हैं तो सारे ही ठीक हैं।
ਬਾਬਾ ਜੀ ਵੱਲੋਂ ਕਿੰਨੇ ਕੁ ਸਮੇਂ, ਲੰਬੇ ਸਮੇਂ ਤੋਂ ਜਿਹੜੇ ਉਪਰਾਲੇ ਇਦਾਂ ਦੇ ਕੀਤੇ ਜਾਂਦੇ ਆ?
ਬਾਬਾ ਜੀ ਤੋਂ ਜੀ ਇਹ 2001 ਤੋਂ ਜੀ, ਜਦੋਂ ਸੰਤ ਮਹਾਤਮਾ ਬਾਬਾ ਬੁੱਧਾ ਜੀ ਨੇ ਚੋਲਾ ਛੱਡਿਆ ਜੀ, ਇਹ ਬਾਬਾ ਜੀ ਗੱਦੀ ਤੇ ਬਿਰਾਜਮਾਨ ਹੋ ਗਏ। ਉਸ ਤੋਂ ਬਾਅਦ ਹਰ ਸਾਲ ਉਹਨਾਂ ਦੀ ਯਾਦ ਵਿੱਚ ਬਾਬਾ ਜੀ ਵੱਲੋਂ ਇਹ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਜਾਂਦੇ ਨੇ। ਦੋ ਪ੍ਰੋਗਰਾਮ, ਇੱਕ ਬਾਬਾ ਸ਼੍ਰੀ ਚੰਦ ਜੀਆਂ ਦੇ ਨਾਂ ਤੇ ਤੇ ਇੱਕ ਬਾਬਾ ਬੁੱਧਾ ਜੀਆਂ ਦੇ ਨਾਂ, ਸੰਤ ਮਹਾਤਮਾ ਬਾਬਾ ਅਮਰਦਾਸ ਜੀਆਂ ਦੇ, ਧੂਮਦਾਸ ਜੀਆਂ ਦੇ ਨਾਂ ਤੇ ਇਹ ਹਰ ਸਾਲ ਮਾਰਚ ਦੇ ਦੂਜੇ ਵਾਰ ਐਤਵਾਰ ਨੂੰ ਪ੍ਰੋਗਰਾਮ ਕਰਵਾਇਆ ਜਾਂਦਾ।
ਔਰ ਸਮਾਜਿਕ ਵਾਤਾਵਰਨ ਦੀ ਵੀ ਸੰਭਾਲ ਕਰਦੇ ਨੇ, ਸਮਾਜਿਕ ਵੀ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਬਾਰੇ ਵੀ ਡਟ ਕੇ ਖੜਦੇ ਨੇ। ਹੋਰ ਕਿਹੜੇ ਕਿਹੜੇ ਕੰਮ ਬਾਬਾ ਜੀ ਦੇ ਤੁਸੀਂ ਗਿਣਵਾਉਣਾ ਚਾਹੋਗੇ?
ਜਿਵੇਂ ਨਸ਼ਿਆਂ ਪ੍ਰਤੀ ਜਾਗਰੂਕ ਨੇ, ਸੰਗਤ ਨੂੰ ਵੀ ਜਾਗਰੂਕ ਕਰਦੇ ਨੇ, ਭਾਈ ਨਸ਼ੇ ਤਿਆਗੋ, ਸਰੀਰ ਨੂੰ ਸ਼ੁੱਧ ਬਣਾਓ ਤੇ ਬੇਟੀ ਪੜ੍ਹਾਓ, ਬੇਟੀ ਬਚਾਓ। ਇਹ ਵੀ ਬਹੁਤ ਵੱਡਾ ਯੋਗਦਾਨ ਆ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਆਪਣੇ ਘਰ ਵਾਲਿਆਂ ਨੂੰ ਛੱਡ ਕੇ, ਮੋਹ ਮਮਤਾ ਦੀਆਂ ਤੰਦਾਂ ਤੋੜ ਕੇ ਉਹਦੇ ਨਾਮ ਵਿੱਚ ਲੀਨ ਰਹਿੰਦੇ ਨੇ। ਇਹ ਮੋਹ ਛੱਡਣਾ ਬੜਾ ਔਖਾ ਹੈ। ਸਾਧੂ ਨਾਮ ਹੈ ਸਾਧਨਾ ਦਾ। ਜਿਹੜੇ ਸਾਧਨਾ ਕਰਦੇ ਨੇ ਉਹਨਾਂ ਨੂੰ ਸਾਧੂ ਕਿਹਾ ਗਿਆ। ਸੰਤ ਨਾਮ ਹੈ ਸ਼ਾਂਤੀ ਦਾ, ਜਿਹੜੇ ਸ਼ਾਂਤੀ ਸਦਾ ਹੀ ਵਰਤਾਉਂਦੇ ਨੇ, ਜਿਹੜੇ ਸ਼ਾਂਤ ਨੇ ਉਹਨਾਂ ਨੂੰ ਸੰਤ ਕਿਹਾ ਗਿਆ। ਇਹੋ ਜਿਹੇ ਸੰਤ ਜੋਗੀ ਜਨ ਤੇਰੀ ਰਾਜਧਾਨੀ ਚ ਆ ਜਾਣ, ਤੂੰ ਕਰ ਲੈ ਸੇਵਾ, ਸਮਝ ਲੈ ਰਾਜਾ ਤੇਰੇ ਭਾਗ ਉਦੇ ਹੋ ਜਾਣਗੇ, ਤੇਰੇ ਘਰੇ ਪੁੱਤਰ ਪੈਦਾ ਹੋ ਜਾਊਗਾ। ਬ੍ਰਾਹਮਣਾਂ ਨੂੰ ਵਿਦਾ ਕਰਤਾ ਦਾਨ ਦਕਸ਼ਨਾ ਦੇ ਕੇ। ਸਮਾਂ ਲੰਘਦਾ ਗਿਆ, ਇੱਕ ਜੋਗੀ ਜਨ ਆਏ, ਸਵਾਮੀ ਧੂਣੀ ਦਾਸ ਮਹਾਰਾਜ ਜੀ ਵਰਗੇ, ਰਿਸ਼ੀ ਵਰਗੇ, ਭੱਠਿਆਂ ਵਾਲੇ ਬਾਬੂ ਜੀ ਪਾਤੜਾਂ ਤੋਂ, ਜਿੱਥੇ ਦੇ ਬਹੁਤ ਮਹਾਨ ਕਵੀਸ਼ਰ ਲਾਲਾ ਨਸੀਬ ਚੰਦ ਜੀ, ਹਾਸਿਆਂ ਦੇ ਬਾਦਸ਼ਾਹ, ਤੇ ਉਸ ਸ਼ਹਿਰ ਤੋਂ ਆ ਕੇ ਸਵਾਮੀ ਜੀ ਦੇ ਚਰਨਾਂ 'ਚ ਆਪਣੇ ਕਵੀਸ਼ਰ ਨੂੰ ਆਸ਼ੀਰਵਾਦ ਦੇ ਗਏ। ਤਹਿ ਦਿਲੋਂ ਧੰਨਵਾਦ, ਸ਼ੁਕਰਗੁਜ਼ਾਰ। ਜਦੋਂ ਕਹਿੰਦੇ ਸਮਾਂ ਲੰਘਦਾ ਗਿਆ, ਇੱਕ ਸੰਤ ਆਏ ਧੂਣੀ ਦਾਸ ਮਹਾਰਾਜ ਵਰਗੇ, ਉਹ ਰਾਜਧਾਨੀ ਚ, ਮਗਧਪੁਰੀ ਚ, ਜਿਹਨੂੰ ਅੱਜ ਕੱਲ੍ਹ ਪੰਜਵਾਂ ਤਖਤ ਸ੍ਰੀ ਪਟਨਾ ਸਾਹਿਬ ਕਹਿ ਕੇ ਨਵਾਜਦੇ ਆਪਾਂ। ਸਮਾਂ ਲੰਘਦਾ ਗਿਆ, ਜਿਵੇਂ ਅੱਜ ਸੰਗਤ ਆਈ ਹੈ, ਸੰਤਾਂ ਨੇ ਧੂਣਾ ਲਾ ਲਿਆ ਕਿ 2 ਦਿਨ, 4 ਦਿਨ, 10 ਦਿਨਾਂ ਬਾਅਦ ਸੰਗਤ ਆਉਣ ਲੱਗ ਗਈ ਮਹਾਰਾਜ ਦੇ ਚਰਨਾਂ 'ਚ।
ਹਾਂਜੀ, ਹਾਂਜੀ।
ਜਦੋਂ ਸਮਾਂ ਲੰਘਿਆ, ਥੋੜੇ ਦਿਨਾਂ ਬਾਅਦ ਸੰਤਾਂ ਦੀ ਜਿਹੜੀ ਪਰਬਤਾ ਜ਼ਿਆਦਾ ਵੱਧ ਗਈ।
ਉੱਥੇ ਬਹਿ ਸਾਹਮਣੇ।
ਜਿਵੇਂ ਸੁਖਮਨੀ ਸਾਹਿਬ ਵਿੱਚ ਮਹਾਰਾਜ ਨੇ ਕਿਹਾ, ਸਾਧ ਕੀ ਸੋਭਾ ਊਚ ਤੇ ਊਚੀ, ਸਾਧ ਕੀ ਸੋਭਾ ਮੂਚ ਤੇ ਮੂਚੀ, ਸਾਧ ਕੀ ਸੋਭਾ ਸਾਧ ਬਨ ਆਈ।
ਨਾਨਕ ਮਹਾਰਾਜ ਕਹਿੰਦੇ, ਸੰਤਾਂ 'ਚ ਰੱਬ ਵਿੱਚ ਕੋਈ ਭੇਦ ਨਹੀਂ ਹੈ, ਕੋਈ ਫਰਕ ਨਹੀਂ ਹੈ। ਕਹਿੰਦੇ ਰਾਜੇ ਨੂੰ ਪਤਾ ਲੱਗਿਆ, ਵਜ਼ੀਰ ਨੂੰ ਪੁੱਛਿਆ ਵੀ ਸੰਤ ਆਏ ਜੀ? ਆਂਹਦਾ ਮਹਾਰਾਜ ਸੰਤ ਸ਼੍ਰੋਮਣੀ ਨੇ, ਰੱਬ ਦੇ ਪਿਆਰੇ ਨੇ। ਕਹਿੰਦਾ ਕਿਉਂ ਨਾ ਮੈਂ ਚਰਨ ਪਰਸ ਲਵਾਂ, ਕਿਸੇ ਨੂੰ ਦੱਸਿਆ ਨਹੀਂ ਹੈ। ਸੰਤਾਂ ਨੇ ਵੀ ਕਿਵੇਂ ਗਿਆ, ਉਹਨੇ ਆਪਣਾ ਮੁਕਟ ਲਾਹ ਕੇ ਰੱਖਤਾ, ਸ਼ਾਹੀ ਵਸਤਰ ਲਾਹ ਕੇ ਰੱਖਤੇ, ਨਿਮਾਣਾ ਜਿਹਾ ਬਣ ਕੇ ਆ ਗਿਆ। ਅੱਜ ਦੀ ਕਥਾ ਤੋਂ ਸਾਨੂੰ ਇਹ ਪਤਾ ਲੱਗਦਾ ਵੀ ਸੰਤਾਂ ਕੋਲ ਕਿਵੇਂ ਜਾਣਾ। ਐ ਨਹੀਂ ਹੈ ਵੀ ਗਹਿਣੇ ਗੱਟਿਆਂ ਨਾਲ ਭਰ ਕੇ ਅਸੀਂ ਸੰਤਾਂ ਕੋਲੇ ਜਾਣਾ। ਸੰਤਾਂ ਨੂੰ ਵੀ ਗਹਿਣਿਆਂ ਦਾ ਕੋਈ ਕੰਮ ਨਹੀਂ ਹੈ। ਜੇ ਗਹਿਣੇ ਪਾਉਣੇ ਨੇ, ਕਹਿੰਦੇ ਰਾਮ ਰੂਪੀ ਗਹਿਣੇ ਪਾ ਕੇ ਜਾਓ ਸੰਤਾਂ ਕੋਲੇ। ਜਦੋਂ ਆਏ ਸਾਦਾ ਜਿਹਾ ਬਣ ਕੇ, ਮੰਗਤਾ ਜਿਹਾ ਬਣ ਕੇ ਰਾਜਾ ਸੰਤਾਂ ਕੰਨੀ ਤੁਰਦਾ, ਇੱਕ ਇੱਕ ਕਦਮ ਦਾ ਫਲ ਭਗਵਾਨ ਕੀ ਬਖਸ਼ਦਾ ਹੈ? ਸੰਤ ਮਿਲਨ ਕੋ ਜਾਈਐ ਤਜ ਮਾਇਆ ਅਭਿਮਾਨ, ਜਿਉ ਜਿਉ ਭਾਗਾਂ ਕੇ ਧਰੇ ਕੋਟੀ ਜਗ ਸਮਾਨ। ਕਰੋੜਾਂ ਜੱਗਾਂ ਦਾ ਫਲ।